ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਪੜ੍ਹਾਉਣ ਜਾ ਰਿਹਾ ਹੇ ਪਿਆਰੀ ਮਾਂ। ਇਹ ਹੇ ਪਿਆਰੀ ਮਾਂ 7th class ਦੀ ਜਿਹੜੀ ਕਵਿਤਾ ਦੀ ਬੁੱਕ ਹੈ, ਉਹਦੇ ਵਿੱਚ ਦਿੱਤੀ ਹੋਈ ਹੈ। ਦੂਜੀ ਭਾਸ਼ਾ ਪੰਜਾਬੀ ਪਾਠ ਪੁਸਤਕ 7th, ਸੱਤਵੀਂ ਸ਼੍ਰੇਣੀ ਦੇ ਲਈ, ਜੋ ਕਿ CBSE ਕਲਾਸਾਂ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਗੌਰਮੈਂਟ ਸਕੂਲਾਂ ਦੇ ਵਿੱਚ। ਹੇ ਪਿਆਰੀ ਭਾਰਤ ਮਾਂ, ਅਸੀਂ ਤੈਨੂੰ ਸੀਸ ਨਿਵਾਉਂਦੇ ਹਾਂ, ਤੇਰੇ ਤੋਂ ਸਦਕੇ ਜਾਂਦੇ ਹਾਂ। ਸੀਸ ਨਿਵਾਣੇ ਦਾ ਮਤਲਬ ਹੁੰਦਾ ਸਿਰ ਝੁਕਾਣਾ। ਬੱਚੇ ਕਹਿ ਰਹੇ ਨੇ ਕਿ ਹੇ ਪਿਆਰੀ ਭਾਰਤ ਮਾਂ, ਅਸੀਂ ਮਤਲਬ ਹਮ ਸਭੀ, ਤੈਨੂੰ ਸੀਸ ਨਿਵਾਉਂਦੇ ਹਾਂ, ਅਸੀਂ ਤੇਰੇ ਸਾਹਮਣੇ ਆਪਣਾ ਸਿਰ, हम तुम्हारे सामने अपना सर झुकाते हैं ਮਾਂ। ਤੇਰੇ ਤੋਂ ਸਦਕੇ ਜਾਂਦੇ ਹਾਂ, तुझसे ਬਲਿਹਾਰ ਕੇ ਜਾਂਦੇ ਹਾਂ ਅਸੀਂ, ਠੀਕ ਹੈ। ਸਾਨੂੰ ਲੋਰੀਆਂ ਦਿੱਤੀਆਂ ਮਾਂ ਤੇਰੇ ਗਿੱਧਿਆਂ ਦੀ ਬੋਲੀ ਨੇ। ਸਾਨੂੰ ਲੋਰੀਆਂ ਦਿੱਤੀਆਂ, ਲੋਰੀ ਮੀਨਸ ਰਾਤ ਨੂੰ ਜਦੋਂ ਸਵਾਉਂਦੇ ਹਾਂ ਅਸੀਂ ਬੱਚੇ ਨੂੰ ਤੇ ਲੋਰੀ ਗਾ ਕੇ ਸਵਾਉਂਦੇ ਹਾਂ। ਲੋਰੀਆਂ ਦਿੱਤੀਆਂ ਤੇਰੇ ਗਿੱਧਿਆਂ ਦੀ ਬੋਲੀ ਨੇ। ਗਿੱਧੋਂ ਕੀ ਬੋਲੀ, ਗਿੱਧਿਆਂ ਦੀ ਬੋਲੀ ਹੁੰਦੀ ਨਾ, ਨੱਚ ਮਝਾਜਣ ਨੱਚ ਪੰਜਾਬਣ ਨੱਚ ਪੰਜਾਬਣ ਨੱਚ, ਇੰਝ ਇੰਝ ਕਰਕੇ ਗਿੱਧਿਆਂ ਦੀ ਬੋਲੀ ਪਾਈ ਜਾਂਦੀ ਹੈ ਜਦੋਂ ਗਿੱਧੇ ਹੁੰਦੇ ਨੇ, ਠੀਕ ਹੈ। ਤੇ ਉੱਥੋਂ ਦੀ ਸਾਨੂੰ ਲੋਰੀਆਂ ਦਿੱਤੀਆਂ ਨੇ ਤੁਸੀਂ, ਠੀਕ ਹੈ। ਸਾਨੂੰ ਹੱਸਣਾ ਦੱਸਿਆ ਮਾਂ ਤੇਰੇ ਭੰਗੜਿਆਂ ਦੀ ਟੋਲੀ ਨੇ। ਭੰਗੜਿਆਂ ਦੀ ਟੋਲੀ ਕੀ ਹੁੰਦਾ ਹੈ? ਭੰਗੜੇ ਹੁੰਦਾ ਹੈ ਆਦਮੀਆਂ ਦਾ ਨ੍ਰਿਤ, ਠੀਕ ਹੈ, ਪੰਜਾਬ ਦੇ ਵਿੱਚ ਜੋ ਕਿ ਕੀਤਾ ਜਾਂਦਾ ਹੈ। ਗਿੱਧੇ ਹੁੰਦੇ ਨੇ ਕੁੜੀਆਂ ਦਾ ਨ੍ਰਿਤ, ਕੁੜੀ ਜੋ ਨੱਚਦੀਆਂ ਨੇ ਉਹ, ਠੀਕ ਹੈ। ਜਿਹੜੇ ਪੰਜਾਬ ਵਿੱਚ ਕਰਦੇ ਹਾਂ ਅਸੀਂ, ਉਹਨੂੰ ਗਿੱਧੇ ਕਹਿੰਦੇ ਨੇ, ਜਿਹੜੀ ਕੁੜੀਆਂ ਕਰਦੀਆਂ ਨੇ। ਅਸੀਂ ਡਿੱਗ ਡਿੱਗ ਹੋਏ ਜਵਾਨ, ਨਾ ਸਮਝੇ ਸਾਨੂੰ ਕੋਈ ਨਾਦਾਨ। ਅਸੀਂ ਡਿੱਗ ਡਿੱਗ ਕੇ, ਡਿੱਗ ਡਿੱਗ ਮਤਲਬ ਗਿਰ ਗਿਰ ਕੇ ਜਵਾਨ ਹੋਏ ਹਾਂ, ਕੋਈ ਸਾਨੂੰ ਨਾਦਾਨ ਨਾ ਸਮਝੇ, ਛੋਟਾ ਬੰਦਾ ਨਾ ਸਮਝੇ, ਠੀਕ ਹੈ। ਅਗਾਂਹ ਨੂੰ ਕਦਮ ਵਧਾਉਂਦੇ ਹਾਂ, ਮਤਲਬ ਅੱਗੇ ਨੂੰ ਹਮੇਸ਼ਾ ਅਸੀਂ ਕਦਮ ਕੀ ਕਰਦੇ ਹਾਂ? ਵਧਾਉਂਦੇ ਹਾਂ। ਹੋਰ ਦੇਖੋ, ਸਾਨੂੰ ਟੁਰਨਾ ਦੱਸਿਆ ਮਾਂ ਤੇਰੇ ਵਗਦੇ ਦਰਿਆਵਾਂ ਨੇ। ਸਾਨੂੰ ਟੁਰਨਾ, ਟੁਰਨਾ ਮਤਲਬ हमें चलना सिखाया ਮਾਂ ਤੇਰੇ ਵਗਦੇ, ਵਗਦੇ ਮਤਲਬ बहते हुए ਦਰਿਆ ਨੇ। ਸਾਨੂੰ ਨੱਚਣਾ ਦੱਸਿਆ ਮਾਂ ਲਹਿਰਾਂ ਦੀਆਂ ਸ਼ੋਖ ਅਦਾਵਾਂ ਨੇ। ਸਾਨੂੰ ਨੱਚਣਾ, हमें नाचना सिखाया ਮਾਂ ਲਹਿਰਾਂ ਦੀਆਂ ਸ਼ੋਖ ਅਦਾਵਾਂ ਨੇ, ਲਹਿਰਾਂ ਦੀਆਂ ਸ਼ੋਖ ਅਦਾਵਾਂ ਨੇ, ਠੀਕ ਹੈ। ਤੇ ਨੀਚੇ ਲਿਖਿਆ, ਤੇਰੀ ਮਿੱਠੜੀ ਮਸਤ ਹਵਾ ਸਾਨੂੰ ਅਰਸ਼ੀ ਦਏ ਪਹੁੰਚਾ। ਤੇਰੀ ਮਿੱਠੀ ਹਵਾ ਹੈ, ਉਹ ਸਾਨੂੰ ਅਰਸ਼ ਪਹੁੰਚਾ ਦਿੰਦੀ, ਮਤਲਬ ਇੰਝ ਲੱਗਦਾ ਜਿਵੇਂ ਆਕਾਸ਼, ਆਸਮਾਨ ਦੇ ਵਿੱਚੋਂ ਦੀ ਹਵਾ ਦਾ ਝੋਂਕਾ ਆਇਆ ਹੈ, ਠੀਕ ਹੈ, ਤੇ ਉਹ ਸਾਨੂੰ ਅਰਸ਼ ਪਹੁੰਚਾ ਦਿੰਦੀ, ਮਤਲਬ ਸਾਨੂੰ ਆਸਮਾਨ 'ਤੇ ਪਹੁੰਚਾ ਦਿੰਦੀ ਹੈ। ਸੁਰਗ ਨੂੰ ਕੋਲ ਬੁਲਾਉਂਦੇ ਹਾਂ, ਠੀਕ ਹੈ, ਸੁਰਗ ਨੂੰ ਕੋਲ ਬੁਲਾਉਂਦੇ ਹਾਂ। ਸਾਨੂੰ ਹਿੰਮਤ ਦਿੱਤੀ ਮਾਂ ਤੇਰੇ ਇਸ ਉੱਚੇ ਹਿਮਾਲੇ ਨੇ, ਹਿਮਾਲੇ ਪਰਬਤ ਨੇ। ਸਾਨੂੰ ਦਿੱਤਾ ਸੱਚ ਨਿਆਂ ਗੰਗਾ ਦੇ ਇੱਕ ਉਛਾਲੇ ਨੇ। ਸਾਨੂੰ ਸੱਚਾਈ ਦਿੱਤੀ ਹੈ ਗੰਗਾ ਦੇ ਇੱਕ ਉਛਾਲ ਨੇ। ਤੇਰੇ ਹਰੇ ਭਰੇ ਨੇ ਖੇਤ ਕਿ ਤੇਰੀ ਸੋਨੇ ਵਰਗੀ ਰੇਤ। ਹਰੇ ਭਰੇ ਮਾਂ ਤੇਰੇ ਖੇਤ ਨੇ ਔਰ ਤੇਰੀ ਸੋਨੇ ਵਰਗੀ ਰੇਤ ਏ। ਕਿਹਨੂੰ ਕਹਿ ਰਹੇ ਨੇ? ਭਾਰਤ ਮਾਤਾ ਨੂੰ ਕਹਿ ਰਹੇ ਨੇ, ਠੀਕ ਹੈ। ਮੱਥੇ ਤੇ ਧੂੜੀ ਲਾਉਂਦੇ ਹਾਂ, ਮੱਥੇ ਤੇ ਧੂੜੀ ਮਤਲਬ ਤਿਲਕ ਲਗਾਉਂਦੇ ਹਾਂ ਅਸੀਂ ਇਸ ਦਾ। ਸਾਨੂੰ ਜਿਉਣਾ ਦੱਸਿਆ ਮਾਂ ਤੇਰੀਆਂ ਮਸਤ ਬਹਾਰਾਂ ਨੇ, ਸਾਨੂੰ ਮਰਨਾ ਦੱਸਿਆ ਮਾਂ ਭਗਤ ਸਿੰਘ ਜਿਹੇ ਸਰਦਾਰਾਂ ਨੇ। ਸਾਨੂੰ ਜੀਣਾ ਸਿਖਾਇਆ ਤੇਰੀਆਂ ਮਸਤ ਬਹਾਰਾਂ ਨੇ ਔਰ ਸਾਨੂੰ ਮਰਨਾ ਦੱਸਿਆ ਭਗਤ ਸਿੰਘ ਜਿਹੇ ਸਰਦਾਰਾਂ ਨੇ। ਸਾਡੇ ਬੁੱਧ ਵਰਗੇ ਭਗਵਾਨ ਤੇ ਸਾਡੇ ਗਾਂਧੀ ਜਿਹੇ ਇਨਸਾਨ, ਉਹਨਾਂ ਤੋਂ ਸਿੱਖਿਆ ਪਾਉਂਦੇ ਹਾਂ। ਹਮ ਐਸੇ ਇਨਸਾਨਾਂ ਤੋਂ ਅਸੀਂ ਸਿੱਖਿਆ ਪਾਉਂਦੇ, ਮਤਲਬ ਸ਼ਿਕਸ਼ਾ ਲੈਂਦੇ ਹਾਂ। ਅਸੀਂ ਸਹੁੰ ਖਾਂਦੇ ਹਾਂ, ਸਹੁੰ ਹੁੰਦਾ ਕਸਮ ਖਾਣਾ। ਅਸੀਂ ਕਸਮ ਖਾਂਦੇ ਹਾਂ ਮਾਂ ਭਗਤ ਸਿੰਘ ਦੀ ਕੁਰਬਾਨੀ ਦੀ, ਭਗਤ ਸਿੰਘ ਦੀ ਕੁਰਬਾਨੀ ਦੀ ਕਸਮ ਖਾਂਦੇ ਕਿ ਅਸੀਂ ਭਗਤ ਸਿੰਘ ਵਰਗੇ ਬਣ ਕੇ ਦਿਖਾਵਾਂਗੇ। ਅਸੀਂ ਸਹੁੰ ਖਾਂਦੇ ਹਾਂ ਮਾਂ ਤੇਰੀ ਝਾਂਸੀ ਦੀ ਰਾਣੀ ਦੀ, ਝਾਂਸੀ ਦੀ ਰਾਣੀ ਦੀ ਵੀ ਅਸੀਂ ਕਸਮ ਖਾਂਦੇ ਹਾਂ। ਤੇਰੇ ਵੱਲ ਜਿਹੜਾ ਤੱਕੇਗਾ, ਉਹ ਸਾਥੋਂ ਬਚ ਨਹੀਂ ਸਕੇਗਾ। ਅਸੀਂ ਇਹ ਕਸਮਾਂ ਖਾਂਦੇ ਹਾਂ ਵੀ ਜੋ ਤੇਰੀ ਤਰਫ ਆਂਖ ਉਠਾ ਕੇ ਦੇਖੇਗਾ, ਉਹਨੂੰ ਅਸੀਂ ਛੱਡਾਂਗੇ ਨਹੀਂ। ਮਤਲਬ ਅਗਰ ਕੋਈ ਦੁਸ਼ਮਣ, ਕੋਈ ਆਪ ਬਾਹਰ ਵਾਲੇ ਜੋ ਹਮਲਾਵਰ ਸਾਡੇ ਦੇਸ਼ ਵੱਲ ਦੇਖਣਗੇ ਤੇ ਅਸੀਂ ਉਹਨੂੰ ਛੱਡਾਂਗੇ ਨਹੀਂ। ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਕੀਏ ਬਿਨਾਂ ਤੇ ਤੁਸੀਂ ਮੈਨੂੰ ਨਾ ਛੱਡਣਾ, ਠੀਕ ਹੈ ਜੀ? Thank you.